ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Jhajj agriculture ਤੇ। ਕਿਸਾਨ ਭਰਾਵੋ, ਅੱਜ ਤੁਹਾਨੂੰ ਆਲੂ ਦਿਖਾਉਣ ਲੈ ਕੇ ਆ ਰਹੇ ਹਾਂ। ਆਲੂਆਂ ਦੀ ਵੀਡੀਓ ਲੇਟ ਹੋ ਗਈਆਂ ਸੀ ਤੇ ਇਹ ਆਪਣਾ ਹੈਗਾ LR ਬੀਜ ਆ। ਇਹ LR ਦੇ ਵਿੱਚ ਆ ਜਾਂਦਾ ਜਨਰੇਸ਼ਨ ਤੀਜੀ ਦਾ ਤੇ ਇਸੇ ਘੇਰੇ ਦੇ ਵਿੱਚ ਅੱਗੇ ਜਾ ਕੇ ਹੈਗਾ ਜਨਰੇਸ਼ਨ ਦੂਜੀ ਦਾ ਤੇ ਉਹ ਆਪਾਂ ਨਿਸ਼ਾਨੀ ਲਾਈ ਹੋਈ ਆ। ਇਸ ਵਾਰੀ ਰਿਸਪੌਂਸ ਆਲੂ ਦਾ ਇੰਨਾ ਚੰਗਾ ਆ, ਦੂਜੀ, ਤੀਜੀ, ਚੌਥੀ ਜਨਰੇਸ਼ਨ ਦਾ ਜਲਦੀ ਜਲਦੀ ਪਤਾ ਨਹੀਂ ਲੱਗ ਰਿਹਾ ਵੇਲਾਂ ਤੋਂ ਵੀ। ਚਲੋ ਮੈਨੂੰ ਤਾਂ ਪਤਾ ਆ, ਜੇ ਇੱਕਦਮ ਆ ਕੇ ਖੜੀਏ ਫਿਰ ਨਹੀਂ ਪਤਾ ਲੱਗਦਾ ਹੈਗਾ। ਤੇ ਕਿਸਾਨ ਭਰਾਵੋ, ਇਹ ਆਪਣੀ ਇਹਦੇ ਆਲੂ ਦੀ ਉਮਰ ਤਕਰੀਬਨ 50 ਦਿਨਾਂ ਦੀ ਹੋ ਚੁੱਕੀ ਆ। 15 ਅਕਤੂਬਰ ਨੂੰ ਇਹਨੂੰ ਪਾਣੀ ਲੱਗਿਆ ਸੀ, 13 ਅਕਤੂਬਰ ਦੀ ਇਹਦੀ ਬਿਜਾਈ ਆ ਤੇ ਅੱਜ 5 ਦਸੰਬਰ ਹੋ ਚੁੱਕਿਆ ਤੇ ਚੰਗਾ ਰਿਸਪੌਂਸ ਆਲੂ ਦਾ। ਤੇ ਅੱਜ ਆਪਾਂ ਨੇ ਸਵੇਰ ਇਹਦੇ ਵਿੱਚ ਸਪਰੇਅ ਵੀ ਕਰੀ ਆ। ਆ ਪਾਈਪ ਖਿੱਚੀ ਹੋਈ ਆ, ਉੱਥੋਂ ਬੇਲਾਂ ਐ ਟੁੱਟ ਜੇ ਜਾਂਦੀਆਂ ਹੁੰਦੀਆਂ ਨੇ। ਤੇ ਤੁਸੀਂ ਆਲੂ ਦਾ ਰਿਸਪੌਂਸ ਚੈੱਕ ਕਰ ਸਕਦੇ ਹੋ ਵੀ ਬਹੁਤ ਚੰਗਾ, ਪਰਮਾਤਮਾ ਦੀ ਮਿਹਰਬਾਨੀ ਆ। ਸਾਰੇ ਕਿਸਾਨ ਭਰਾਵਾਂ ਦੇ ਹੀ ਆਲੂ ਚੰਗੇ ਨੇ ਇਸ ਵਾਰੀ, ਕੋਈ ਹੈ ਹੀ ਨਹੀਂ ਦੋ ਚਿੱਤੀ ਚੀਜ਼ ਤਾਂ ਹਨਾ ਵੀ ਆਲੂ ਚੰਗਾ ਨਾ ਹੋਵੇ। ਤੇ ਖਾਲ ਚੋਂ ਬੇਲਾਂ ਬਾਹਰ ਕੱਢਤੀਆਂ ਸੀ ਤੇ ਖਾਲ ਵੀ ਦੇਖ ਲਓ ਵੀ ਹੁਣ ਪਾਣੀ ਵਾਲਾ ਵੀ ਹੋ ਗਿਆ। ਹੁਣ ਆਪਾਂ ਸਪਰੇਅ ਵੀ ਕਰਤੀ ਤੇ ਹੁਣ ਆਪਾਂ ਇਹਨੂੰ ਪਾਣੀ ਵੀ ਲਗਾ ਦਾਂਗੇ, ਐਨ ਸੁੱਕ ਗਿਆ। ਤੇ ਕਿਤਨਾ ਤੁਸੀਂ ਦੇਖਦੇ ਹੋਵੋਗੇ ਵੀ ਆਹ ਬੇਲਾਂ ਜਿਹੀਆਂ ਮੱਚੀਆਂ ਪਈਆਂ ਨੇ, ਇਹਦਾ ਕੀ ਕਾਰਨ ਆ? ਜਦੋਂ ਖਾਲੇ ਚੋਂ ਬੇਲਾਂ ਬਾਹਰ ਕੱਢੀਆਂ ਹੱਥਾਂ ਦੇ ਨਾਲ ਤਾਂ ਤਣੇ ਟੁੱਟ ਗਏ। ਆਹ ਦੇਖੋ, ਆਹ ਤਣਾ ਟੁੱਟਿਆ ਹੋਇਆ ਇੱਥੋਂ, ਤਣਾ ਟੁੱਟ ਗਿਆ ਤੇ ਤਾਂ ਕਰਕੇ ਜਿਹੜੀਆਂ ਖਾਲ ਵਾਲੀਆਂ ਵੇਲਾਂ ਨੇ, ਇਹ ਤੇ ਕਿਤੇ ਨਾ ਕਿਤੇ ਤਣਿਆਂ ਨੂੰ ਲੱਗ ਸਕਦਾ ਮਾਮੂਲੀ ਮਾੜਾ ਮੋਟਾ ਕ੍ਰੈਂਕਿੰਗ ਆ ਦੇਖੋ ਹੋ ਜਾਂਦੀਆਂ ਨੇ ਇੱਕਣ ਕੱਢਦੇ ਕੱਢਦੇ, ਜਿਵੇਂ ਕਿ ਆਹ ਹੋ ਗਈ। ਤੇ ਬਾਕੀ ਓਵਰਆਲ ਇਦਾਂ ਕਿਤੇ ਵੀ ਨਹੀਂ ਹੈਗਾ ਆਲੂ ਦੇ ਵਿੱਚ ਕੋਈ 19-21 ਦਾ ਫਰਕ, ਸਾਰਾ ਬਹੁਤ ਵਧੀਆ। ਹੁਣ ਜਿਹੜੇ ਕਿਸਾਨ ਭਰਾ ਆਪਣੇ ਕੋਲ ਆ ਵੀ ਰਹੇ ਨੇ, ਜੇ ਕਿਸੇ ਹੋਰ ਨੇ ਵੀ ਆਉਣਾ ਸੀਡ ਦੀ ਬੁਕਿੰਗ ਦੇ ਲਈ, ਹੁਣ ਆ ਕੇ ਖੇਤਾਂ 'ਚ ਪਹੁੰਚੋ। ਤੁਸੀਂ ਕਿਸਾਨ ਭਰਾਵੋ ਕਿਤੇ ਵੀ ਸੀਡ ਬੁੱਕ ਕਰਾਉਣਾ, ਮੈਂ ਨਹੀਂ ਕਹਿੰਦਾ ਵੀ ਮੇਰੇ ਕੋਲ ਹੀ ਕਰਾਉਣਾ, ਪੰਜਾਬ ਵਿੱਚ ਬਹੁਤ ਕੰਪਨੀਆਂ ਬੈਠੀਆਂ ਨੇ, ਬਹੁਤ ਵਧੀਆ ਬੰਦੇ ਹਨਾ ਸੀਡ ਦਾ ਹੋਰ ਵੀ ਕੰਮ ਕਰਦੇ ਨੇ। ਹੁਣ ਮੌਕਾ, ਜਦੋਂ ਆਪਾਂ ਸਟੋਰਾਂ ਦੇ ਵਿੱਚੋਂ ਆਲੂ ਚੱਕ ਲੈਂਦੇ ਆ ਵੀ ਆਹ ਚੱਕ, ਇੰਨੇ ਪੈਸੇ, ਇੰਨੇ ਕੱਟੇ ਮੈਨੂੰ ਦੇ ਦੇ, ਉਹ ਆਪਾਂ ਪਰਖ ਨਹੀਂ ਕਰ ਸਕਦੇ ਆਲੂ ਦੀ। ਹੁਣ ਪਰਖ ਕਰਨ ਦਾ ਮੌਕਾ, ਹੁਣ ਖੇਤਾਂ ਵਿੱਚ ਵਿਜ਼ਿਟ ਕਰੋ। ਜਿਹੜੇ ਵੀ ਭਾਈ ਨਵੇਂ ਕਿਸਾਨ ਹੈਗੇ ਨੇ ਹਨਾ, ਖੇਤਾਂ ਦੇ ਵਿੱਚ ਜ਼ਰੂਰ ਆ ਕੇ ਦੇਖੋ ਵੀ ਆਲੂ ਦੀ ਹੁਣ ਸਥਿਤੀ ਕੀ ਆ। ਜੇਕਰ ਬਲਾਈਟ ਆ ਨਾ ਆਲੂ ਨੂੰ ਕਿਤੇ, ਉਹੋ ਜਿਹਾ ਬੀ ਆਪਾਂ ਨੇ ਬੁਕਿੰਗ ਦੇ ਲਈ ਅੱਗੇ ਨਹੀਂ ਰੱਖਣਾ ਹੈਗਾ। ਚੰਗਾ ਤੰਦਰੁਸਤ ਆਲੂ ਦਾ ਹੀ ਆਪਾਂ ਨੇ ਅੱਗੇ ਬੀ ਰੱਖਣਾ ਆ। ਇਹ ਨਵੇਂ ਕਿਸਾਨ ਭਰਾ ਹੁਣ ਭਾਈ ਦੇਖਣ ਤੇ ਹੁਣ ਤੋਂ ਬੁਕਿੰਗਾਂ ਹੋਣ ਲੱਗ ਗਈਆਂ। ਆਪਣੇ ਏਰੀਏ ਮੁਤਾਬਕ ਜੋ ਚੰਗਾ ਸੀਡ ਫਾਰਮਰ ਵਾਲਾ, ਉਹਦੇ ਕੋਲ ਜਾ ਕੇ ਤੁਸੀਂ ਬੁਕਿੰਗ ਕਰਾਓ। ਮੇਰੇ ਏਰੀਆ ਵਾਲੇ ਮੇਰੇ ਕੋਲੇ ਆ ਸਕਦੇ ਨੇ, ਜੇ ਕਿਸੇ ਨੇ ਦੂਰੋਂ ਆਉਣਾ ਦੂਰੋਂ ਵੀ ਆ ਜਾਓ। ਤੇ ਜੋ ਰੇਟ ਆ ਉਹ ਮੈਂ ਇੱਥੇ ਨੰਬਰ ਦੇ ਰਿਹਾ, ਆਪਣੇ ਨਾਲ ਰੇਟ ਵਗੈਰਾ ਦਾ ਸੰਪਰਕ ਤੁਸੀਂ ਕਰ ਸਕਦੇ ਹੋ। ਤੇ ਬਾਕੀ ਕਿਸਾਨ ਭਰਾਵੋ, ਪ੍ਰਮਾਤਮਾ ਭਲੀ ਕਰੇ, ਐਤਕੀਂ ਰਾਸ਼ਨ ਦਾ ਵੀ ਰੇਟ ਬਹੁਤ ਚੰਗਾ।
ਦਸੰਬਰ ਦੇ ਪਹਿਲੇ ਹਫ਼ਤੇ 30-32 ਰੁਪਏ LR ਦੇ ਰਾਸ਼ਨ ਦੇ ਸੌਦੇ ਹੋ ਰਹੇ ਨੇ ਕੱਚੀ ਪਟਾਈ ਦੇ ਜੀ। 30-32 ਰੁਪਏ ਬਹੁਤ ਹੁੰਦੇ ਨੇ ਤੇ ਆਲੂ 60-65 ਕੁਆਂਟਲ ਦਾ ਨਿਕਲ ਆਉਂਦਾ ਤੇ ਉਹੀ 1.75 ਲੱਖ ਦਾ ਕਿੱਲਾ ਜਾ ਰਿਹਾ। ਆਲੂ ਹੋ ਜਾਵੇ ਕਿੱਲੇ ਚੋਂ ਲੱਖਾਂ ਦਾ ਵੀ ਹੋ ਜਾਂਦਾ, ਕਈ ਵਾਰੀ ਕੱਖਾਂ ਦਾ ਵੀ ਰਹਿ ਜਾਂਦਾ। ਤੇ ਬਹੁਤੇ ਕਿਸਾਨ ਭਰਾ ਕਹਿ ਦਿੰਦੇ ਨੇ ਵੀ ਤੁਸੀਂ ਤਾਂ ਬਾਈ ਜੀ ਲੱਖਾਂ ਕਮਾਉਣੇ ਹੋ। ਬਾਈ ਜੀ, ਇਹ ਕੱਖਾਂ ਦਾ ਵੀ ਰਹਿ ਜਾਂਦਾ। ਪਈਆਂ ਨੇ ਵੀਡੀਓ, ਤੁਹਾਨੂੰ ਦਿਖਾ ਦਾਂਗੇ, 4 ਕੁ ਸਾਲ ਪਹਿਲਾਂ ਬਹੁਤ ਕੁਝ ਹੋ ਕੇ ਹਟਿਆ। ਇਹ ਕੁਝ ਵੀ ਹੋ ਸਕਦਾ, ਇਹ ਕੋਈ ਪੱਕੀ ਫਸਲ ਨਹੀਂ ਹੈਗੀ ਆਲੂ ਦੀ ਵੀ ਇੰਨਾ ਹੀ ਆਪਾਂ ਨੂੰ ਮੁਨਾਫਾ ਮਿਲੇਗਾ। ਚਲੋ, ਬਾਕੀ ਕੰਮ ਆਪਣਾ ਕਰਤੱਵ ਆ ਵੀ ਆਪਾਂ ਮਿਹਨਤ ਕਰਦੇ ਰਹੀਏ, ਹਨਾ, ਮਿਹਨਤ ਕਰਦੇ ਰਹਾਂਗੇ। ਆਹ ਭਾਈ ਅਸੀਂ ਸੂਰਾਂ ਤੋਂ ਝਟਕਾ ਮਸ਼ੀਨ ਲਾਈ ਹੋਈ ਆ ਤੇ ਇਹ ਤਾਰ ਇਦਾਂ ਗਿੱਟੀ ਤਿਆਰ ਕਰਕੇ ਪਲਾਸਟਿਕ ਦੇ ਪਾਈਪ ਦੀ, ਤੇ ਇਹ ਅਰਥ ਨਹੀਂ ਨਾ ਹੁੰਦੀ ਤੇ DC current ਛੱਡਿਆ ਹੋਇਆ ਇਹਦੇ ਵਿੱਚ। ਆ ਸਾਡੇ ਘਰਾਂ ਦੇ ਆਲੇ ਦੁਆਲੇ ਤਾਂ ਸੂਰ ਬਹੁਤ ਰਹਿੰਦੇ ਨੇ। ਉਹ ਗੰਨਾ ਹੀ ਗੰਨਾ ਆਪਣੀਆਂ ਮੋਟਰਾਂ ਦੇ ਆਲੇ ਦੁਆਲੇ, ਗੰਨੇ ਦੇ ਵਿੱਚ ਇਹਨਾਂ ਦੇ ਰਹਿਣ ਬਸੇਰੇ ਹੈਗੇ ਨੇ ਤੇ ਵਾਹਵਾ ਜ਼ਿਆਦੇ ਇੱਥੇ ਰਹਿਣ ਬਸੇਰਿਆਂ ਦੇ ਕਰਕੇ ਇਹਨਾਂ ਦੀ ਗਿਣਤੀ ਆ ਜਿਹੜੀ ਵਧੀ ਜਾ ਰਹੀ ਆ। ਸਰਕਾਰ ਨੂੰ ਇਹਦੇ ਨੂੰ ਕੰਟਰੋਲ ਕਰਨਾ ਚਾਹੀਦਾ, ਕਿਉਂਕਿ ਜਿਹੜੇ ਵੱਡੇ ਸੂਰ ਨੇ ਨਾ, ਉਹ ਕਿਤੇ ਮਨੁੱਖ ਦੇ ਲਈ ਜਾਨਲੇਵਾ ਵੀ ਹੈਗੇ ਨੇ। ਰਾਤ ਬਰਾਤੇ ਅਸੀਂ ਖੇਤਾਂ 'ਚ ਜਾਣ ਤੋਂ ਵੀ ਡਰਦੇ ਆ ਵੀ ਕਿਤੇ ਸੂਰ ਦਾ ਹਮਲਾ ਨਾ ਕਰ ਦੇਵੇ, ਕਿਉਂਕਿ ਜਿਹੜਾ ਵੱਡਾ ਸੂਰ ਆ ਉਹ ਮਾਰ ਸਕਦਾ ਆ। ਇਕੱਲੇ ਬੰਦੇ ਦਾ ਜਾਣ ਦਾ ਹੈ ਨਹੀਂ ਭਾਈ ਮੋਟਰ ਤੇ, ਹਥਿਆਰ ਵਗੈਰਾ ਹੀ ਨਾਲ ਲੈ ਕੇ ਜਾਏ ਜਾਣ। ਕਿਸਾਨ ਭਰਾਵੋ, ਜਿਹੜੀ ਅੱਜ ਇਹ ਤੇ ਆਪਾਂ ਨੇ ਆਲੂ ਤੇ ਸਪਰੇਅ ਕਰੀ ਆ ਜੀ, ਉਹ ਹੈਗੀ ਆ ਕਪਤਾਨ ਹੈਗਜ਼ਾ ਫੰਗੀਸਾਈਡ ਤੇ ਗਰੋਥ ਦੇ ਲਈ ਪਾਏ ਆਪਾਂ ਨੇ ਹਲੀਨਾ ਦਾ ਆਉਂਦਾ ਇੱਕ ਪੋਟਾਸ ਲਿਕੁਇਡ 350 ml ਕਿੱਲੇ ਦਾ। ਤੇ ਇਸ ਤੋਂ ਇਲਾਵਾ ਕਿਲੋ ਯੂਰੀਆ ਪਾਤਾ ਸੀ, ਉਹ ਮੈਂ ਹਰੇਕ ਸਪਰੇਅ 'ਚ ਪਾ ਦਿੰਦਾ ਹੁੰਦਾ, ਕਿਲੋ ਯੂਰੀਆ ਦਾ ਘੋਲ ਬਣਾ ਕੇ। ਤੇ ਬਸ ਤਿੰਨ ਚੀਜ਼ਾਂ ਪਈਆਂ ਨੇ। ਸੱਚ ਇੱਕ ਤੇਲੇ ਵਾਲੀ ਵੀ ਜ਼ਰੂਰ ਪਾਈ ਆ, ਥਾਇਆ। ਬਸ ਇਹ ਚਾਰ ਚੀਜ਼ਾਂ ਤੋਂ ਇਲਾਵਾ ਹੋਰ ਕੁਝ ਵੀ ਪਾਉਣ ਦੀ ਲੋੜ ਨਹੀਂ। ਤੀਜੀ ਸਪਰੇਅ ਕਰੀ ਆਪਾਂ ਨੇ ਹੁਣ ਤੱਕ ਆਲੂ ਤੇ। ਤੇ ਕਿਸਾਨ ਭਰਾਵੋ, ਦੋ ਸਪਰੇਹਾਂ ਤੇ ਪਹਿਲਾਂ ਹੋ ਚੁੱਕੀਆਂ ਨੇ ਜੇ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਪਹਿਲੀ ਸਪਰੇਅ 'ਚ ਆਪਾਂ M45 ਪਾਈ ਸੀ, ਨਾਲ ਪਾਇਆ ਸੀ ਲਿਕੁਇਡ ਜੇ ਆਪਾਂ ਨੇ 11-11-8 NPK ਤੇ ਤੇਲੇ ਵਾਲੀ ਥਾਇਆ ਪਾਈ ਸੀ। ਤੇ ਦੂਜੀ ਸਪਰੇਅ 'ਚ ਆਪਾਂ ਫੰਗੀਸਾਈਡ ਵਰਤਿਆ ਸੀ 1263, ਮੇਰਾ ਫੇਵਰੇਟ ਆ, ਤੇ ਨਾਲ ਪਾਇਆ ਸੀ ਆਪਾਂ ਨੇ 5-55-17 NPK। ਤੀਜੀ ਸਪਰੇਅ 'ਚ ਹੁਣ ਆਪਾਂ ਕਪਤਾਨ ਹੈਗਜ਼ਾ ਪਾਤੀ। ਕਪਤਾਨ ਹੈਗਜ਼ਾ ਵਧੀਆ ਸਪਰੇਅ ਆ ਹਨਾ, ਤੇ 1263 ਨਾਲੋਂ ਉੱਪਰ ਦਾ ਫੰਗੀਸਾਈਡ ਆ। ਤੇ ਆਪਣੇ ਕੋਈ ਐਮਰਜੈਂਸੀ ਕੋਈ ਹੈ ਨਹੀਂ, ਬਲਾਈਟ ਵਗੈਰਾ ਕੁਝ ਵੀ ਨਹੀਂ ਹੈਗੀ ਤੇ ਇਹ ਫੰਗੀਸਾਈਡ ਚੰਗੇ ਨੇ। ਮੈਂ ਤਾਂ ਪਿਛਲੇ ਸਾਲ ਵੀ ਇਹੀ ਕਰਦਾ ਰਿਹਾ, ਆਪਣੇ ਪਿਛਲੇ ਸਾਲ ਵੀ ਕੋਈ ਬਲਾਈਟ ਨਹੀਂ ਆਈ ਹੈਗੀ। ਪਤਾ ਨਹੀਂ ਭਾਈ ਬੀਓ ਚੰਗਾ ਕਹਿ ਲਈਏ, ਪਤਾ ਨਹੀਂ ਪਰਮਾਤਮਾ ਦੀ ਦਇਆ ਮਿਹਰ ਆ ਹਨਾ ਵੀ ਇੱਥੇ ਬਲਾਈਟ ਨਹੀਂ ਆਉਂਦੀ ਤੇ ਚੰਗਾ ਰਹਿੰਦਾ ਹੈ ਆਪਣਾ ਰਿਸਪੌਂਸ। ਤੇ ਬੀ ਚੰਗਾ ਹੋਣ ਕਰਕੇ G3 ਆ, ਅੱਗੇ ਤੁਹਾਨੂੰ ਮੈਂ G4 ਵੀ ਦਿਖਾਉਣਾ ਹੁੰਦਾ। ਤੇ ਇਹਦੀਆਂ ਵੀ ਗੰਦਲਾਂ ਜਿਹੜੀਆਂ ਹੈਗੀਆਂ ਨੇ ਬਹੁਤ ਵਧੀਆ, ਐਨ ਸਟਰੋਂਗ ਪੂਰੀਆਂ। ਦੇਖੋ ਜੀ, ਐਨ ਸਟਰੋਂਗ ਗੰਦਲ ਆ ਇਹਦੀ ਵੀ।
ਕੋਈ ਐਵੇਂ ਨਹੀਂ ਹੈਗਾ ਵੀ ਮਾੜੀ ਝਿੜੀ ਗੰਦਲ ਆ ਐਤਕੀਂ ਆਲੂ ਦੀ। ਸਾਰੇ ਕਿਸਾਨ ਭਰਾਵਾਂ ਦੀਆਂ ਚੰਗੀਆਂ ਨੇ, ਪਰ ਮੈਂ ਐਤਕੀਂ ਭਾਈ ਹੈਰਾਨ ਆ, ਪਤਾ ਨਹੀਂ ਦਾ ਗ੍ਰੈਮੇ ਕਰਕੇ ਮੈਂ ਐਤਕੀਂ ਪਹਿਲੀ ਵਾਰੀ ਗ੍ਰੈਮੇ ਨਾਲ ਬੀਜੇ ਨੇ, ਤਾਂ ਵੀ ਹੈਗਾ ਫਰਕ ਹਨਾ। ਚੰਗਾ ਆ ਆਲੂ ਦਾ ਰਿਸਪੌਂਸ ਬਹੁਤ ਚੰਗਾ ਆ, ਝਾੜ ਵੀ ਚੰਗਾ ਰਹੇਗਾ। ਤੇ ਬਾਕੀ ਇਹੀ ਫੰਗਸ ਵਾਲੀਆਂ ਦਵਾਈਆਂ ਨੇ। ਸੱਚ ਇੱਕ ਯੂਰੀਆ ਕਿਸਾਨ ਭਰਾਵੋ ਆਪਾਂ ਨੇ ਇਹਦੇ ਵਿੱਚ ਜਿਹੜਾ ਪਾਇਆ, ਦੋ ਕਿਸ਼ਤਾਂ ਦਿੱਤੀਆਂ ਨੇ ਹੁਣ ਤੱਕ ਸਿਰਫ। ਪਹਿਲੀ ਕਿਸ਼ਤ 25 ਕਿਲੋ ਯੂਰੀਆ ਦਿੱਤੀ ਸੀ ਤੇ ਦੂਸਰੀ ਕਿਸ਼ਤ ਵੀ ਆਪਾਂ 25 ਕਿਲੋ ਯੂਰੀਆ ਦਿੱਤੀ ਸੀ। 50 ਦਿਨਾਂ ਦਾ ਹੋ ਚੁੱਕਿਆ। ਹੁਣ ਅਗਲੀ ਕਿਸ਼ਤ ਆਪਾਂ ਦੇਵਾਂਗੇ, ਦੇਖਦੇ ਹਾਂ ਜਾਂ ਤਾਂ ਪਾਣੀ ਲਗਾ ਦਿੰਦੇ ਹਾਂ। ਪਾਣੀ ਪਰ ਆਪਾਂ ਨਹੀਂ ਲਗਾਉਣਾ। ਅੱਜ 5 ਤਰੀਕ ਆ, 8 ਤਰੀਕ ਨੂੰ ਮੌਸਮ ਦੀ ਗੜਬੜ ਦੱਸ ਰਹੇ ਨੇ ਤੇ ਆਪਾਂ ਬਾਰਿਸ਼ ਵਗੈਰਾ ਦੀ ਵੇਟ ਕਰ ਲੈਂਦੇ ਹਾਂ। ਤਾਂ ਕਰਕੇ ਕਿਸਾਨ ਭਰਾ ਕਣਕ ਨੂੰ ਵੀ ਨਾ ਹਾਲੇ ਪਾਣੀ ਲਗਾਉਣ, ਹਾਲੇ ਮੌਸਮ ਦੀ ਗੜਬੜ ਆ, ਤਾਂ ਦੇਖ ਲਿਆ ਜਾਵੇ। ਤੇ ਜਾਂ ਫਿਰ ਆਪਾਂ ਮੌਸਮ ਦੀ ਗੜਬੜ ਤੋਂ ਬਾਅਦ ਜੇ ਮੀਂਹ ਵਗੈਰਾ ਨਾ ਪਿਆ, ਫਿਰ ਆਪਾਂ ਇਹਨੂੰ ਅਗਲੀ ਕਿਸ਼ਤ ਨਾਲੇ ਯੂਰੀਆ ਦੇਵਾਂਗੇ, ਨਾਲੇ ਪਾਣੀ ਲਾਵਾਂਗੇ। ਬਸ 25 ਕਿਲੋ ਕਿਸ਼ਤ ਹੀ ਯੂਰੀਆ ਦੇਵਾਂਗੇ। ਮੈਨੂੰ ਇੱਕ ਕਿਸਾਨ ਭਰਾ ਕਹਿ ਰਿਹਾ ਸੀ, ਬਾਈ ਯੂਰੀਆ ਤੁਸੀਂ ਸੁੰਘ ਸੁੰਘ ਕੇ ਪਾਉਣੇ ਹੋ। ਬਾਈ ਜੀ, ਕਿਉਂਕਿ ਮੇਰਾ ਮੰਨਣਾ ਇਹ ਆ ਵੀ ਜਿਹੜਾ ਯੂਰੀਆ ਇਹ ਇੱਕ ਤਰ੍ਹਾਂ ਦਾ ਨਸ਼ਾ ਆ ਫਸਲਾਂ ਦੇ ਲਈ, ਜਿੰਨਾ ਘੱਟ ਪਾਵਾਂਗੇ ਠੀਕ ਆ। ਜੇ ਅੱਜ ਯੂਰੀਆ ਵੱਧ ਪਾਤਾ, ਕੱਲ੍ਹ ਨੂੰ ਮੈਂ ਅਗਲੀ ਸਟੇਜ ਤੇ ਜਦੋਂ ਬੀਜ ਨੇ ਜਾਣਾ, ਤੁਹਾਡੇ ਕੋਲੇ ਬੀਜ ਨੇ ਜਾਣਾ, ਤੁਹਾਨੂੰ ਹੋਰ ਜ਼ਿਆਦਾ ਯੂਰੀਆ ਦੇਣਾ ਪੈਣਾ। ਮੈਂ ਯੂਰੀਆ ਬਹੁਤ ਘੱਟ ਪਾਉਣਾ, ਆਲੂ ਦੀ ਫਸਲ ਵਿੱਚ ਯੂਰੀਆ ਦੀ ਘੱਟ ਦੀ ਲੋੜ ਆ। ਪਿਛਲੇ ਸਾਲ ਵੀ ਮੈਂ 35-35 ਕਿਲੋ ਦੀਆਂ ਦੋ ਕਿਸ਼ਤਾਂ ਲਾਈਆਂ ਸੀ, 70 ਕਿਲੋ ਯੂਰੀਆ ਪਾਇਆ ਸੀ। ਬਸ ਐਤਕੀਂ ਮੈਂ 25-25 ਕਿਲੋ ਦੀਆਂ ਤਿੰਨ ਕਿਸ਼ਤਾਂ ਕਰ ਲਈਆਂ ਤੇ ਬਾਕੀ ਹੋ ਸਕਦਾ ਤੀਜੀ ਕਿਸ਼ਤ ਨਾ ਹੀ ਲਾਵਾਂ ਹਾਲੇ ਫਿਲਹਾਲ। ਚਲੋ ਸੋਚ ਰਿਹਾ ਵੀ ਤੀਜੀ ਕਿਸ਼ਤ ਵੀ 25 ਕਿਲੋ ਦੀ ਲਾ ਦਾਂਗੇ। ਹੁਣ ਤੱਕ 50 ਦਿਨਾਂ ਤੇ ਸਿਰਫ 50 ਕਿਲੋ ਯੂਰੀਆ ਹੀ ਇਹਦੇ ਵਿੱਚ ਲੱਗਿਆ ਆ। ਐਨ ਹਰਿਆ ਭਰਿਆ ਸਾਰਾ ਖੇਤ, ਓਕੇ ਰਿਪੋਰਟ ਆ, ਕੋਈ 19-21 ਦਾ ਫਰਕ ਨਹੀਂ ਹੈਗਾ। ਆ ਲਓ ਜੀ, ਇਹ ਹੈਗਾ ਸੂਰਾਂ ਦੀ ਤਬਾਹੀ। ਇਹ ਇੰਨਾ ਕੁਛ ਭਾਈ ਸਾਡੇ ਖਰਾਬ ਕਰ ਜਾਂਦੇ ਨੇ ਸੂਰ। ਹੋਰ ਅਸੀਂ ਬਿਮਾਰੀਆਂ ਠਮਾਰੀਆਂ ਤੋਂ ਬਚਾ ਲੈਂਦੇ ਹਾਂ, ਪਰ ਇਹਨਾਂ ਤੋਂ ਕਿੱਥੇ ਬਚਾਈਏ? ਮੈਨੂੰ ਲੱਗਦਾ ਵੀ ਆਹ ਮੋਟਰ ਤੇ 10,000 ਦਾ ਪ੍ਰੋਜੈਕਟ ਤਾਂ ਮੈਂ ਕਰੰਟ ਵਾਲਾ ਸਿਸਟਮ ਦਾ ਲਾਤਾ ਹੋਊਗਾ। ਬਸ ਇਹੀ ਕਿਸਾਨ ਭਰਾਵੋ ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝੀ ਕਰਨੀ ਸੀ ਆਲੂ ਦੀ। ਬਾਕੀ ਆਉਣ ਵਾਲੇ ਦਿਨਾਂ 'ਚ ਆਪਾਂ ਆਲੂ ਦੇ ਸੰਬੰਧੀ ਹੋਰ ਵੀਡੀਓ ਵੀ ਲੈ ਕੇ ਆਉਂਦੇ ਰਹਾਂਗੇ। ਤੇ ਕਿਸਾਨ ਭਰਾਵੋ, ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਐਂਡ ਸ਼ੇਅਰ ਕਰ ਦਿਆ ਕਰੋ। ਇੱਕ ਕਮੈਂਟਾਂ ਦੇ ਵਿੱਚ ਆਪਣਾ ਏਰੀਆ ਜ਼ਰੂਰ ਦੱਸ ਦਿਓ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਆਪਣੀ ਵੀਡੀਓ ਦੇਖੀ ਜਾਂਦੀ ਆ, ਇੰਡੀਆ, ਪਾਕਿਸਤਾਨ, ਕੈਨੇਡਾ, ਅਮਰੀਕਾ, ਜਿੱਥੇ ਵੀ ਦੇਖੀ ਜਾਂਦੀ ਆ, ਆਪਣਾ ਕਮੈਂਟਾਂ ਵਿੱਚ ਏਰੀਆ ਜ਼ਰੂਰ ਦੱਸ ਦਿਓ। ਤੇ ਆਲੂਆਂ ਦੇ ਨਾਲ ਨਾਲ ਅਸੀਂ ਭਾਈ ਛੋਲੇ ਤੇ ਧਨੀਆ ਤੇ ਉੱਧਰ ਖਾਣ ਨੂੰ ਘਰੇ ਮਟਰ, ਗਾਜਰਾਂ, ਇੱਦਾਂ ਦੀ ਬਗੀਚੀ ਆ ਜਿਹੜੀ ਅਸੀਂ ਜ਼ਰੂਰ ਲਗਾ ਕੇ ਰੱਖਦੇ ਹਾਂ। ਘਰੇ ਵੀ ਲਗਾਈ ਹੋਈ ਆ ਤੇ ਮੋਟਰ ਤੇ ਵੀ ਲਾਈ ਹੋਈ ਆ, ਠੀਕ ਹੈ ਜੀ। ਤੇ ਕਿਸਾਨ ਭਰਾਵੋ, ਵੀਡੀਓ ਚੰਗੀ ਲੱਗੇ ਤਾਂ ਅੱਗੇ ਹੋਰ ਦੋਸਤਾਂ ਮਿੱਤਰਾਂ ਨੂੰ WhatsApp ਦੇ ਜ਼ਰੀਏ ਸ਼ੇਅਰ ਕਰ ਦਿਓ, ਕਿਉਂਕਿ ਮੈਂ ਚਾਹੁੰਦਾ ਵੀ ਹਰ ਇੱਕ ਕਿਸਾਨ ਦਾ ਭਲਾ ਹੋ ਸਕੇ। ਆਪਣੀ ਵੀਡੀਓ 5-7 ਮਿੰਟਾਂ 'ਚ ਦੇਖ ਕੇ ਜੇ ਕਿਸੇ ਦਾ ਭਲਾ ਹੁੰਦਾ ਤਾਂ ਚੰਗੀ ਗੱਲ ਆ। ਜੇਕਰ ਵਧੀਆ ਨਹੀਂ ਲੱਗਦੀ ਤਾਂ ਬਿਲਕੁਲ ਵੀ ਸ਼ੇਅਰ ਕਰਨ ਦੀ ਲੋੜ ਨਹੀਂ ਹੈਗੀ, ਚੈਨਲ ਨੂੰ ਵੀ ਫੋਲੋ ਕਰਨ ਦੀ ਲੋੜ ਨਹੀਂ ਹੈਗੀ। ਤੇ ਹੋਰ ਬਹੁਤ ਕੁਛ ਹੈਗਾ YouTube ਤੇ, ਉਹ ਵੇਖ ਲਿਓ ਜੀ। ਤੇ ਆਪਣੇ ਵੱਲੋਂ ਇੰਨੀ ਕੁ ਜਾਣਕਾਰੀ ਦਿੱਤੀ ਆ, ਜੋ ਜਾਣਕਾਰੀ ਦਿੱਤੀ ਆ ਉਹ ਦਰੁਸਤ ਦਿੱਤੀ ਆ।
ਇਹਦੇ ਵਿੱਚ ਕੋਈ ਬਾਤ ਘਾਟ ਨਹੀਂ ਹੈਗੀ। ਜੇ ਕਿਸੇ ਕਿਸਾਨ ਭਰਾ ਨੂੰ ਇਹ 'ਚ ਐਂ ਲੱਗਦਾ ਵੀ ਇਹ 19 21 ਦਾ, ਜੇ ਮੈਂ ਕੋਈ ਝੂਠ ਬੋਲਿਆ ਹੋਵਾਂ, ਕੁਝ ਵੀ ਬੋਲਿਆ ਹੋਵਾਂ, ਤਾਂ ਆਪਣੇ ਪਿੰਡ ਦੰਦਰਾਲਾ ਢੀਂਡਸਾ ਵਿਖੇ, ਤਹਿਸੀਲ ਨਾਭਾ, ਤੁਸੀਂ ਆ ਕੇ ਆਪਾਂ ਨੂੰ ਮਿਲ ਸਕਦੇ ਹੋ। ਆਪਣਾ WhatsApp number ਮੈਂ ਇੱਥੇ ਦੇ ਦਿੱਤਾ ਤੇ ਆਪਾਂ ਨੂੰ ਤੁਸੀਂ ਇਹ WhatsApp number ਤੇ ਕੰਟੈਕਟ ਵੀ ਕਰ ਸਕਦੇ ਹੋ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ।